ਮੈਂ ਹਰਦੀਪ ਸਿੰਘ ਗੱਲ ਕਰ ਰਿਹਾ ਹਾਂ ਡੀਸੀ ਸਾਹਿਬ ਨੂੰ ਮਿਲਿਓ ਮੰਗ ਪੱਤਰ ਦਿੱਤਾ ਗਿਆ ਜੀ ਕਾਣ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਹਾਂ ਸਾਡੇ ਨਗਰ ਦੇ ਹੀ ਮੇਰੇ ਵੱਡੇ ਵੀ ਰਾਜਵੀਰ ਸਿੰਘ ਜੀ ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ 2 ਸਾਲ ਪਹਿਲਾਂ ਦੁਬਈ ਗਿਆ ਸੀ ਦੋਜੀ ਰੋਟੀ ਕਮਾਉਣ ਵਾਸਤੇ ਉੱਥੇ ਕਿਸੇ ਕੋਲ ਲੈਫਟ ਮੰਗੀ ਗੱਡੀ ਵਿੱਚ ਇਹਦੇ ਬੈਠਾ ਕਿਸੇ ਦੇ ਨਾਲ ਉਹ ਗੱਡੀ ਚੋਰੀ ਦੀ ਹੋਣ ਕਰਕੇ ਇਸ ਬੱਚੇ ਨੂੰ ਨਹੀਂ ਸੀ ਪਤਾ ਅੱਗੇ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੇ ਇਹਨਾਂ ਦੇ ਬੱਚੇ ਨੂੰ ਗ੍ਰਿਫਤਾਰ ਕਰ ਲਿਆ ਕਿਉਂਕਿ ਉਹ ਬੰਦੇ ਜਿਹੜੇ ਗੱਡੀ ਚਲਾ ਰਹੇ ਸੀ ਉਹ ਛੱਡ ਕੇ ਭੱਜ ਗਏ ਦੋ ਸਾਲ ਹੋ ਗਏ ਨੇ ਦੁਬਈ ਦੀ ਜੇਲ੍ਹ ਵਿੱਚ ਆ ਅਜੇ ਤੱਕ ਉਸ ਬੱਚੇ ਨੂੰ ਰਿਹਾਰ ਨਹੀਂ ਕੀਤਾ ਗਿਆ ਅੱਜ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਅਮਰਸਰ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜੋ ਪਦ੍ਰేష్ ਮਤਰਾਲਾ ਭਾਰਤ ਸਰਕਾਰ ਨੂੰ ਉਹ ਮੰਗ ਪੱਤਰ ਭੇਜਿਆ ਗਿਆ ਹੈ ਤਾਂ ਕਿ ਇਸ ਗਰੀਬ ਪਰਿਵਾਰ ਦੀ ਸੁਣਵਾਈ ਹੋ ਸਕੇ ਔਰ ਇਹਨਾਂ ਦਾ ਬੱਚਾ ਜਿਹੜਾ ਆ ਜਲਦ ਤੋਂ ਜਲਦ ਵਾਪਸ ਆ ਸੋ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਇਸ ਸਾਹਮਣੇ ਉਹਨਾਂ ਨੇ ਸਾਨੂੰ ਡਿਸਪੈਚ ਨੰਬਰ ਦੇ ਦਿੱਤਾ ਹੈ ਔਰ ਉਹਨਾਂ ਨੇ ਸਾਨੂੰ ਵੀ ਸੁਵਿਧਾਤ ਦਵਾਇਆ ਵਾ ਕਿ ਇਹ ਜਿਹੜਾ ਮੰਗ ਪੱਤਰ ਆ ਇਹ ਸਰਕਾਰ ਤੱਕ ਪਹੁੰਚਦਾ ਕਰਾਂਗੇ ਸਾਨੂੰ ਆਸ ਹੈ ਕਿ ਭਾਰਤ ਸਰਕਾਰ ਇਸ ਬੱਚੇ ਨੂੰ ਜੋ ਸਾਡਾ ਬੱਚਾ ਮਨਜਿੰਦਰ ਸਿੰਘ ਇਹਨੂੰ ਵਾਪਸ ਲੈ ਕੇ ਆਉਣਗੇ ਪਹਿਲਾਂ ਵੀ ਕਾਫੀ ਖਬਰਾਂ ਇਹਨਾਂ ਦੀ ਲੱਗੀਆਂ ਸਨ ਸੋਸ਼ਲ ਮੀਡੀਆ ਤੇ ਵੀ ਇਹਨਾਂ ਦੀ ਜੋ ਐਕਟੀਵਿਟੀ ਸਾਰੀ ਦਿਖਾਈ ਗਈ ਪਰ ਹੁਣ ਤੱਕ ਕਿਸੇ ਵੀ ਸ਼ਹਿਸ਼ਨ ਮੈਂਦੇ ਵੱਲੋਂ ਇਹਨਾਂ ਨੂੰ ਕੋਈ ਤਰ੍ਹਾਂ ਦਾ ਰਿਸਪਾਂਸ ਨਹੀਂ ਮਿਲਿਆ ਕਿ ਜਿਨ੍ਹਾਂ ਨੇ ਆ ਕੇ ਇਹਨਾਂ ਦੀ ਕੋਈ ਬਾਹ ਫੜੀ ਹੋਵੇ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸ.ਬੀ. ਬਰਾਜੀ ਦੀ ਟੀਮ ਨਾਲ ਵੀ ਸੰਪਰਕ ਕੀਤਾ ਉਹਨਾਂ ਨੂੰ ਡਾਕੂਮੈਂਟ ਭੇਜੇ ਨੇ ਔਰ ਹੋ ਸਕਦਾ ਕਿ ਸਾਨੂੰ ਆਸ ਹੈ ਕਿ ਜਲ ਤੋਂ ਜਲਦ ਇਹਨਾਂ ਦਾ ਬੇਟਾ ਜਿਹੜਾ ਵਾਪਸ ਇਹ ਮੰਗਤੀ ਕਰਦੇ ਆ ਅਸੀਂ ਤੇ ਹੀ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਹੀ ਮੰਗ ਕਰਦੇ ਆ ਭਾਰਤ ਸਰਕਾਰ ਤੋਂ ਵੀ ਮੰਗ ਕਰਦੇ ਆ ਸਰਬੱਤ ਦਾ ਭਲਾ ਚੈਰੀਟੇਟਿਵ ਟਰਸਟ ਦੇ ਮੁਖੀ ਐਸ.ਵੀ. ਬਰਾਇਜੀ ਤੋਂ ਮੰਗ ਕਰਦੇ ਆ ਕਿ ਇਹਨਾਂ ਦਾ ਬੇਟਾ ਜਿਹੜਾ ਆ ਉਹ ਜਲ ਤੋਂ ਜਲਦ ਪੰਜਾਬ ਲੈ ਆਂਦਾ ਜਾਵੇ ਤਾਂ ਕਿ ਇਹ ਪਰਿਵਾਰ ਜਿਹੜਾ ਸਦਮੇ ਵਿੱਚੋਂ ਬਾਹਰ ਆ ਸਕੇ ਜਦੋਂ ਦੇਖੋ ਮੈਂ ਇਹਨਾਂ ਦੇ ਨਾਲ ਵਿਚਰਦਾ ਆ ਇਹਨਾਂ ਦੇ ਘਰ ਦੇ ਹਾਲਾਤ ਜਾਣਦਾ ਆ ਇੱਕ ਅਤ ਗਰੀਬੀ ਦੇ ਵਿੱਚੋਂ ਉੱਠ ਕੇ ਬੰਦਾ ਕਰਜ਼ਾ ਚੁੱਕ ਕੇ ਵਿਦੇਸ਼ ਭੇਜਦਾ ਹੈ ਤੇ ਉੱਥੇ ਜਾ ਕੇ ਇਸ ਤਰ੍ਹਾਂ ਦਾ ਕੋਈ ਭਾਰਾ ਵਾਪਰ ਜਾਂਦਾ ਜਿਹਦੇ ਨਾਲ ਘਾਰ ਹੀ ਉਲਟਾ ਹੋ ਜਾਂਦਾ ਹੈ ਇਹ ਘਰ ਦੇ ਰੋਟੀ ਰੋਟੀ ਬੰਦ ਹੋ ਜਾਂਦੀ ਆ ਉਲਟਾ ਕਰਕੇ ਦੀ ਮਾਰ ਹੀ ਠਾ ਜਾਂਦਾ ਆ ਅੱਜ ਜੋ ਪਰਿਵਾਰ ਸਦਮੇ ਵਿੱਚ ਆ ਸਾਨੂੰ ਤਾਂ ਇਸ ਚੀਜ਼ ਦਾ ਡਰ ਹੈ ਕਿ ਕੋਈ ਪਰਿਵਾਰ ਦਾ ਜੀ ਇਸ ਤਰ੍ਹਾਂ ਦਾ ਕੋਈ ਹੱਤ ਸਾੜ ਵਾਪਰ ਜੇ ਕਿਉਂਕਿ ਇਹਨਾਂ ਦੇ ਕਿਸੇ ਜੀ ਵੀ ਮੋਢੇ ਨੇ ਮੱਠੇ ਰਹਿੰਦੇ ਨੇ ਔਰ ਇਹ ਆਪ ਵੀ ਇਹ ਵਿਚਾਰਾ ਬਹੁਤ ਸਦਮੇ ਵਿੱਚ ਆ ਤਾਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਨੂੰ ਪੰਜਾਬ ਲਿਆਂਦਾ ਜੀ